ਚੋਰੀ ਕਰਨ ਵਾਲਾ ਆਰੋਪੀ ਫੜਿਆ ਹੈਗਾ, ਕੀ ਹੈ ਸਾਰਾ ਮਾਮਲਾ ਜੀ? ਕੀ ਨਾਮ ਹੈ?
ਇਹ ਜੀ ਕੱਲ੍ਹ ਜਿਹੜੀਆਂ ਸ਼ਹਿਰ ਮੋਗਾ ਦੇ ਵਿੱਚ ਵਾਰਦਾਤਾਂ ਹੁੰਦੀਆਂ ਚੋਰੀ ਦੀਆਂ, ਮੋਟਰਸਾਈਕਲ ਚੋਰੀ ਹੁੰਦੇ ਆ ਜਾਂ ਹੋਰ ਖੋਹਾਂ ਹੁੰਦੀਆਂ, ਉਹਨਾਂ ਸੰਬੰਧੀ ਅਸੀਂ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਨਾਕਾਬੰਦੀ ਵਿਸ਼ਵਕਰਮਾ ਚੌਂਕ ਮੋਗਾ ਕੀਤੀ ਸੀ ਤੇ ਸਾਨੂੰ ਮੁਖਬਰ ਨੇ ਇਤਲਾਹ ਦਿੱਤੀ ਵੀ ਇੱਕ ਰਜਿੰਦਰ ਸਿੰਘ ਲਾਡਾ ਪੁੱਤਰ ਮੱਖਣ ਸਿੰਘ ਮਹੱਲਾ ਲਾਹੌਰੀਆਂ ਮੋਗਾ, ਜਿਹੜਾ ਮੋਟਰਸਾਈਕਲ ਸਿੰਘਾਂ ਵਾਲੇ ਤੋਂ ਚੋਰੀ ਕਰਕੇ ਤੇ ਮੋਗਾ ਨੂੰ ਵੇਚਣ ਆ ਰਿਹਾ, ਤੇ ਉਹਤੇ ਕਹਿੰਦੇ ਵੀ ਚੁੰਗੀ ਨੰਬਰ ਤਿੰਨ ਤੇ ਨਾਕਾਬੰਦੀ ਕੀਤੀ ਜਾਵੇ ਤਾਂ ਕਾਬੂ ਆ ਸਕਦਾ। ਤਾਂ ਅਸੀਂ ਚੁੰਗੀ ਨੰਬਰ ਤਿੰਨ ਤੇ ਨਾਕਾਬੰਦੀ ਕੀਤੀ ਤੇ ਇੱਕ ਮੌਨਾ ਨੌਜਵਾਨ ਸਿੰਘਾਂ ਵਾਲੇ ਪਿੰਡ ਸਿੰਘਾਂ ਵਾਲੇ ਵੱਲੋਂ ਮੋਗੇ ਵੱਲ ਨੂੰ ਆਇਆ। ਪੁਲਿਸ ਪਾਰਟੀ ਨੂੰ ਵੇਖ ਕੇ ਮੋਟਰਸਾਈਕਲ ਸਿੱਟ ਕੇ ਭੱਜਣ ਲੱਗਾ ਤੇ ਉਹਨੂੰ ਕਾਬੂ ਕਰਕੇ ਤੇ ਮੋਟਰਸਾਈਕਲ ਬਰਾਮਦ ਕੀਤਾ, ਕੋਈ ਕਾਗਜ਼ ਪੇਸ਼ ਨਹੀਂ ਕਰ ਸਕਿਆ। ਉਹ ਤੋਂ ਬਾਅਦ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਜਿਹਨੇ ਦੌਰਾਨੇ ਪੁੱਛਗਿੱਛ ਮੰਨਿਆ ਕਿ ਮੈਂ ਚਾਰ ਮੋਟਰਸਾਈਕਲ ਹੋਰ ਜਿਹੜੇ ਚੋਰੀ ਕੀਤੇ ਸੀ, ਇੱਕ ਪਹਿਲਾਂ ਬਰਾਮਦ ਕੀਤਾ ਤੇ ਚਾਰ ਹੋਰ, ਕੁੱਲ ਪੰਜ ਮੋਟਰਸਾਈਕਲ। ਕਹਿੰਦਾ ਮੈਂ ਜਿਹੜੇ ਚਾਰ ਸੀਗੇ ਉਹ ਇੱਕ ਕੋਟਕਪੂਰਾ ਤੋਂ ਜਿਹੜੀ ਮੋਗੇ ਤੋਂ ਕੋਟਕਪੂਰੇ ਨੂੰ ਸੜਕ ਜਾਂਦੀ ਹੈ ਉਹਦੇ ਸ਼ਿਵ ਦੇ ਪਾਸੇ ਇੱਕ ਖਾਲੀ ਮਕਾਨ ਆ ਬੇਵਾਦ, ਉਹਦੇ ਕਮਰੇ 'ਚ ਲੁਕਾ ਕੇ ਛੁਪਾ ਕੇ ਰੱਖੇ ਆ ਤੇ ਉਹਨੂੰ ਮੈਂ ਹੀ ਬਰਾਮਦ ਕਰਾ ਸਕਦਾ। ਫਿਰ ਇਹਦੀ ਫਰਦੰਗ ਸਾਹਿਬ ਲਿਖ ਕੇ ਤੇ ਇਹਦੇ ਅੱਗੇ ਅੱਗੇ ਚੱਲ ਕੇ ਨੇ ਪੁਲਿਸ ਪਾਰਟੀ ਦੇ ਜਿਹੜੇ ਚਾਰ ਮੋਟਰਸਾਈਕਲ ਹੋਰ ਬਰਾਮਦ ਕਰਾਏ ਤੇ ਟੋਟਲ ਪੰਜ ਮੋਟਰਸਾਈਕਲ ਬਰਾਮਦ ਕੀਤੇ ਤੋਂ।
ਕੀ ਕਾਰਵਾਈ ਕੀਤੀ ਜਾਵੇ?
ਇਹਦੇ ਜੀ ਕੱਲ੍ਹ ਪਰਚਾ ਦਰਜ ਕਰਤਾ ਸੀ ਮੁਕੱਦਮਾ ਨੰਬਰ ਸੰਤਾਲੀ ਮਿਤੀ ਪੱਚੀ ਦੋ ਪੱਚੀ ਅਧੀਨ ਧਾਰਾ ਤਿੰਨ ਸੌ ਦੋ ਦੀ ਦੋ, ਤਿੰਨ ਸੌ ਸਤਾਰਾਂ ਦੀ ਦੋ B N S P S C city south Moga ਦਰਜ ਕਰਕੇ ਇਹ ਤੋਂ ਅੱਜ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ ਉਹਨਾਂ ਬਾਰੇ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ।
ਹੋਰ ਪਹਿਲਾਂ ਕੋਈ ਮਾਮਲੇ ਦਰਜ ਹੈ ਇਹਦੇ ਤੇ?
ਇਹਦੇ ਤੇ ਭਗੌੜਾ ਅਦਾਲਤ ਚੋਂ ਦੋ ਤਿੰਨ ਮੁਕੱਦਮਿਆਂ ਚੋਂ ਤੇ ਬਾਕੀ ਵੀ ਕਈ ਲੜਾਈ ਝਗੜਿਆਂ ਤੇ ਖੋਹਾਂ 'ਚ ਇਹ ਲੜੀਂਦਾ।
ਸਾਈਕਲ ਚੋਰੀ ਕਰਨ ਵਾਲਾ ਆਰੋਪੀ ਫੜਿਆ ਹੈਗਾ, ਕੀ ਹੈ ਸਾਰਾ ਮਾਮਲਾ ਜੀ? ਕੀ ਨਾਮ ਹੈ?
ਇਹ ਜੀ ਕੱਲ੍ਹ ਜਿਹੜੀਆਂ ਸ਼ਹਿਰ ਮੋਗਾ ਦੇ ਵਿੱਚ ਵਾਰਦਾਤਾਂ ਹੁੰਦੀਆਂ ਚੋਰੀ ਦੀਆਂ, ਮੋਟਰਸਾਈਕਲ ਚੋਰੀ ਹੁੰਦੇ ਆ ਜਾਂ ਹੋਰ ਖੋਹਾਂ ਹੁੰਦੀਆਂ, ਉਹਨਾਂ ਸੰਬੰਧੀ ਅਸੀਂ ਸੀਨੀਅਰ ਅਫਸਰਾਂ ਦੀਆਂ ਹਦਾਇਤਾਂ ਮੁਤਾਬਕ ਨਾਕਾਬੰਦੀ ਵਿਸ਼ਵਕਰਮਾ ਚੌਂਕ ਮੋਗਾ ਕੀਤੀ ਸੀ ਤੇ ਸਾਨੂੰ ਮੁਖਬਰ ਨੇ ਇਤਲਾਹ ਦਿੱਤੀ ਵੀ ਇੱਕ ਰਜਿੰਦਰ ਸਿੰਘ ਲਾਡਾ ਪੁੱਤਰ ਮੱਖਣ ਸਿੰਘ ਮਹੱਲਾ ਲਾਹੌਰੀਆਂ ਮੋਗਾ, ਜਿਹੜਾ ਮੋਟਰਸਾਈਕਲ ਸਿੰਘਾਂ ਵਾਲੇ ਤੋਂ ਚੋਰੀ ਕਰਕੇ ਤੇ ਮੋਗਾ ਨੂੰ ਵੇਚਣ ਆ ਰਿਹਾ ਤੇ ਉਹਤੇ ਕਹਿੰਦੇ ਵੀ ਚੁੰਗੀ ਨੰਬਰ ਤਿੰਨ ਤੇ ਨਾਕਾਬੰਦੀ ਕੀਤੀ ਜਾਵੇ ਤਾਂ ਕਾਬੂ ਆ ਸਕਦਾ। ਤਾਂ ਅਸੀਂ ਚੁੰਗੀ ਨੰਬਰ ਤਿੰਨ ਤੇ ਨਾਕਾਬੰਦੀ ਕੀਤੀ ਤੇ ਇੱਕ ਮੌਨਾ ਨੌਜਵਾਨ ਸਿੰਘਾਂ ਵਾਲੇ ਪਿੰਡ ਸਿੰਘਾਂ ਵਾਲੇ ਵੱਲੋਂ ਮੋਗੇ ਵੱਲ ਨੂੰ ਆਇਆ। ਪੁਲਿਸ ਪਾਰਟੀ ਨੂੰ ਵੇਖ ਕੇ ਮੋਟਰਸਾਈਕਲ ਸਿੱਟ ਕੇ ਭੱਜਣ ਲੱਗਾ ਤੇ ਉਹਨੂੰ ਕਾਬੂ ਕਰਕੇ ਤੇ ਮੋਟਰਸਾਈਕਲ ਬਰਾਮਦ ਕੀਤਾ, ਕੋਈ ਕਾਗਜ਼ ਪੇਸ਼ ਨਹੀਂ ਕਰ ਸਕਿਆ। ਉਹ ਤੋਂ ਬਾਅਦ ਸਖਤੀ ਨਾਲ ਪੁੱਛਗਿੱਛ ਕੀਤੀ ਤੇ ਜਿਹਨੇ ਦੌਰਾਨੇ ਪੁੱਛਗਿੱਛ ਮੰਨਿਆ ਕਿ ਮੈਂ ਚਾਰ ਮੋਟਰਸਾਈਕਲ ਹੋਰ ਜਿਹੜੇ ਚੋਰੀ ਕੀਤੇ ਸੀ, ਇੱਕ ਪਹਿਲਾਂ ਬਰਾਮਦ ਕੀਤਾ ਤੇ ਚਾਰ ਹੋਰ, ਕੁੱਲ ਪੰਜ ਮੋਟਰਸਾਈਕਲ। ਕਹਿੰਦਾ ਮੈਂ ਜਿਹੜੇ ਚਾਰ ਸੀਗੇ ਉਹ ਇੱਕ ਕੋਟਕਪੂਰਾ ਤੋਂ ਜਿਹੜੀ ਮੋਗੇ ਤੋਂ ਕੋਟਕਪੂਰੇ ਨੂੰ ਸੜਕ ਜਾਂਦੀ ਹੈ ਉਹਦੇ ਸ਼ਿਵ ਦੇ ਪਾਸੇ ਇੱਕ ਖਾਲੀ ਮਕਾਨ ਆ ਬੇਵਾਦ, ਉਹਦੇ ਕਮਰੇ 'ਚ ਲੁਕਾ ਕੇ ਛੁਪਾ ਕੇ ਰੱਖੇ ਆ ਤੇ ਉਹਨੂੰ ਮੈਂ ਹੀ ਬਰਾਮਦ ਕਰਾ ਸਕਦਾ। ਇਹਦਾ ਫਰੀਰੀ ਫਾਰਦੰਗ ਸਾਹਿਬ ਲਿਖ ਕੇ ਤੇ ਇਹਦੇ ਅੱਗੇ ਅੱਗੇ ਚੱਲ ਕੇ ਨੇ ਪੁਲਿਸ ਪਾਰਟੀ ਦੇ ਜਿਹੜੇ ਚਾਰ ਮੋਟਰਸਾਈਕਲ ਹੋਰ ਬਰਾਮਦ ਕਰਾਏ ਤੇ ਟੋਟਲ ਪੰਜ ਮੋਟਰਸਾਈਕਲ ਬਰਾਮਦ ਕੀਤੇ ਤੋਂ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਦੇ ਜੀ ਕੱਲ ਪਰਚਾ ਦਰਜ ਕਰਤਾ ਸੀ ਮੁਕੱਦਮਾ ਨੰਬਰ ਸੰਤਾਲੀ ਮਿਤੀ ਪੱਚੀ ਦੋ ਪੱਚੀ ਅਧੀਨ ਧਾਰਾ ਤਿੰਨ ਸੌ ਦੋ ਦੀ ਦੋ, ਤਿੰਨ ਸੌ ਸਤਾਰਾਂ ਦੀ ਦੋ B N S P S C city south Moga ਦਰਜ ਕਰਕੇ ਇਹ ਤੋਂ ਅੱਜ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਕਿਹੜੀਆਂ ਕਿਹੜੀਆਂ ਵਾਰਦਾਤਾਂ ਕੀਤੀਆਂ, ਉਹਨਾਂ ਬਾਰੇ ਡੂੰਘਾਈ ਨਾਲ ਪੁੱਛ ਪੜਤਾਲ ਕੀਤੀ ਜਾਵੇਗੀ।
ਹੋਰ ਪਹਿਲਾਂ ਕੋਈ ਮਾਮਲੇ ਦਰਜ ਹੈ ਇਹਦੇ ਤੇ?
ਇਹਦੇ ਤੇ ਭਗੌੜਾ ਅਦਾਲਤ ਚੋਂ ਦੋ ਤਿੰਨ ਮੁਕੱਦਮਿਆਂ ਚੋਂ ਤੇ ਬਾਕੀ ਵੀ ਕਈ ਲੜਾਈ ਝਗੜਿਆਂ ਤੇ ਖੋਹਾਂ 'ਚ ਇਹ ਲੜੀਂਦਾ।